ਦੇਖੋ ਕਿਸੇ ਦੀ ਕਿਸੇ ਨਾਲ ਫੋਟੋ ਆਉਣ ਨਾਲ ਕੋਈ ਦੋਸ਼ੀ ਨਹੀਂ ਬਣ ਜਾਂਦਾ ਰਾਜਨੀਤਿਕ ਲੋਕਾਂ ਦੇ ਨਾਲ ਪ੍ਰੋਗਰਾਮਾਂ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਲੋਕਾਂ ਦੀਆਂ ਫੋਟੋ ਆ ਜਾਂਦੀਆਂ ਸਾਡੇ ਪ੍ਰਧਾਨ ਸਾਹਿਬ ਬੜੇ ਸੋਸ਼ਲ ਨੇ ਉਹ ਵੈਸੀ ਜਿਹੜੇ ਜਿਹੜੇ ਨੌਜਵਾਨ ਮਿਲਦੇ ਨੇ ਉਹਨਾਂ ਨੂੰ ਦੀ ਬੈਸੀ ਆਦਤ ਵੀ ਕਲਾ ਵਿੱਚ ਲੈ ਕੇ ਮਿਲਦੇ ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਵੀ ਜਿਹੜੇ ਇਹ ਦੁਨੀ ਜਿਹੜੇ ਨੌਜਵਾਨ ਸੀਗੇ ਦੀਪੀ 바ਵਾ ਵੀ ਸੀ ਮੈਂ ਗ੍ਰੈਸਕਲ ਤੋਂ ਡਿਨਾਈ ਨਹੀਂ ਕਰਦਾ ਵੀ ਉਹ ਕਾਂਗਰਸੀ ਨਹੀਂ ਹੈ ਚਾਹੇ ਉਹ ਇਸ ਟਾਈਮ ਪਾਰਟੀ ਦੇ ਵਿੱਚ ਬਹੁਤਾ ਐਕਟਿਵ ਨਹੀਂ ਪਰ ਪਰਿਵਾਰ ਕਾਂਗਰਸੀ ਆ ਤੇ ਉੱਥੇ ਮੈਂ ਦੱਸਣਾ ਚਾਹਣਾ ਐ ਸਖਬਿੰਦਰ ਸਿੰਘ ਕਲਕੱਤਾ ਸੀ ਵੀ ਸਾਡਾ ਬਹੁਤ ਐਕਟਿਵ ਵਰਕਰ ਸੀ ਇਹਨੇ ਜੋਥ ਕਾਂਗਰਸ ਤੋਂ ਲੈ ਕੇ ਪਾਰਟੀ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਕੰਮ ਕੀਤਾ ਔਰ ਪਾਰਟੀ ਲਈ ਬੜੀ ਵੱਡੀ ਉਹਦੀਆਂ ਉਹਦੀਆਂ ਸਭਾਵਾਂ ਨੇ ਠੀਕ ਆ ਕਿਸੇ ਕਾਰਨ ਉਹ ਜਾਂ ਉਸ ਸਮੇਂ ਦੇ ਜਿਹੜੇ ਲੀਡਰਸ਼ਿਪ ਦੇ ਕਾਰਨ ਜਿਹੜਾ ਉਹ ਪਾਰਟੀ ਤੋਂ ਦੂਰ ਚਲਾ ਗਿਆ ਸਭ ਤੋਂ ਪਹਿਲਾਂ ਤਾਂ ਮੈਂ ਪਰਿਵਾਰ ਨਾਲ ਉਹਦੇ ਸਾਰੇ ਸਨਹਿੀਆਂ ਨਾਲ ਅਸੀਂ ਵੀ ਉਹਨਾਂ ਦੇ ਵਿੱਚ ਹੀ ਆ ਸਾਡਾ ਛੋਟਾ ਭਰਾ ਸੀਗਾ ਬੜੇ ਲੰਬੇ ਉਹਦੇ ਨਾਲ ਰਿਸ਼ਤੇ ਸੀ ਸਾਡੇ ਵੀ ਉਹਦੀ ਜਿਹੜੀ ਇਹ ਜਿਹੜੀ ਮੌਤ ਹੋਈ ਜਾਂ ਉਹਦੇ ਕਾਰਨ ਕੋਈ ਵੀ ਹੁਣ ਬੜੀ ਦੁਖਦਾਈ ਆ ਮੈਂ ਪਰਿਵਾਰ ਨਾਲ ਸਾਰੇ ਚੌਹਣ ਨਾਲ ਦੂੰਗੀ ਸਵਿਰ ਸਿਲਤਾ ਪ੍ਰਗਟ ਕਰਦਾ ਜਿੱਥੋਂ ਤੱਕ ਆਮ ਆਦੀ ਪਾਰਟੀ ਦਾ ਅਲੀਕੇਸ਼ਨ ਹੈ ਵੀ ਗੱਲ ਨੂੰ ਵਧਾ ਚੜਾ ਕੇ ਵੀ ਇਹ ਲਾਸਾਂ ਤੇ ਰਾਜਨੀਤੀ ਕਰਦੇ ਆ ਉਹ ਇਹ ਗੱਲਾਂ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ ਸਾਡੀ ਮੰਗ ਇਹ ਹੈ ਅਸੀਂ ਕਿਸੇ ਨੂੰ ਸਿੱਧਾ ਐਲੀਗੇਟ ਨਹੀਂ ਕਰਦੇ ਵੀ ਇਹਦੇ ਚ ਕੌਣ ਇਨਵੋਲ ਹੈ ਉਹਨਾਂ ਨੂੰ ਤਕਲੀਫ ਹੋਈ ਵੀ ਕੱਲ ਸਾਡੇ ਜਿਹੜੇ ਆਗੂ ਚਰਨ ਸਿੰਘ ਚੰਨੀ ਨੇ ਪਰਿਵਾਰ ਦੇ ਕਹਿਣ ਤੇ ਜੋ ਪਰਿਵਾਰ ਨੇ ਕਿਹਾ ਵੀ ਸਾਨੂੰ ਜਿਹੜਾ ਉਥੋਂ ਦੇ ਵਿਧਾਇਕ ਤੇ ਸੱਕ ਹੈ ਉਹਨਾਂ ਨੇ ਮੰਗ ਰੱਖਤੀ ਵੀ ਇਹ ਨਿਰਪੱਖ ਜਾਂਚ ਕਰਾਈ ਜਾਵੇ ਹਾਲਾਂਕਿ ਅਸੀਂ ਇਹ ਨਹੀਂ ਕਿਹਾ ਵੀ ਸਿੱਧੇ ਹੀ ਉਹਨੂੰ ਨਾਮਜ਼ਦ ਕਰ ਦਿਓ ਅਸੀਂ ਕਿਹਾ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਜਿਹੜੀ ਸਾਡੀ ਅਸੀਂ ਸਿੱਧਾ ਕਿਸੇ ਨੂੰ ਐਲੀਗੇਟ ਨਹੀਂ ਕਰਦੇ ਅਸੀਂ ਕਹਿੰਦੇ ਵੀ ਪਰਿਵਾਰ ਦੀ ਮੰਗ ਤੇ ਜਿਹੜੀ ਇਹ ਕਿਸੇ ਨਿਰਪੱਖ ਏਜੰਸੀ ਤੋਂ ਚਾਹੇ ਜੁਡੀਸ਼ੀਅਲੀ ਤੋਂ ਚਾਹੇ ਸੀਬੀਆਈ ਤੋਂ ਇਹਦੀ ਜਾਂਚ ਕਰਾਈ ਜਾਵੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ ਔਰ ਨਾਲ ਹੀ ਸੀ ਮੰਗ ਇਹ ਕਰਦੇ ਵੀ ਜਿਹੜਾ ਵੀ ਕੋਈ ਨਿਰਦੋਸ਼ਾ ਚਾਹੇ ਹੋ ਆਮ ਆਦੀ ਪਾਰਟੀ ਦਾ ਕੋਈ ਆਗੂ ਜਾਂ ਵਰਕਰ ਚਾਹੇ ਹੋ ਕਾਂਗਰਸ ਨਾਲ ਸੰਬੰਧਤ ਹੈ ਇਹਦੇ ਵਿੱਚ ਕੋਈ ਵੀ ਗਲਤ ਬੰਦਾ ਫਸਾਇਆ ਨਾ ਜਾਵੇ ਔਰ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ ਚਾਹੇ ਹੋ ਕਿਸੇ ਵੀ ਪਾਰਟੀ ਦਾ ਕੌਣ ਨ ਹੋਵੇ ਗੱਲ ਕਰਨ ਲੱਗਿਆਂ ਵੀ ਜਿਹੜੇ ਉੱਥੋਂ ਦੇ ਲੋਕਾਂ ਦੀ ਆਵਾਜ਼ ਸੁਣ ਕੇ ਪਰਿਵਾਰ ਦੀ ਆਵਾਜ਼ ਸੁਣ ਕੇ ਉਹਨਾਂ ਦੀ ਭਾਵਨਾਵਾਂ ਸੁਣ ਕੇ ਇਹਦੀ ਨਿਰਪੱਖ ਜਾਂਚ ਕਰਾਉਣ ਵੀ ਜਿਹੜਾ ਵੀ ਕੋਈ ਦੋਸ਼ੀ ਹੈ ਚਾਹੇ ਹੋ ਕਿਸੇ ਵੀ ਪਾਰਟੀ ਦਾ ਹੋਵੇ ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਕਈ ਵਾਰ ਹੋ ਸਕਦਾ ਜਿਹੜੀ ਜਿਵੇਂ ਉਹਨਾਂ ਨੇ ਪਰਿਵਾਰ ਨੇ ਤਾਂ ਕੱਲੇ ਵੀ ਲਿਕੇਸ਼ਨ ਲੈ ਵੀ ਸਾਨੂੰ ਜਿਹੜੀ ਐਫ ਆਈ ਆਰ ਹੈ ਉਹ ਜਿਹੜੀ ਲਿਖਾਉਣ ਵੇਲੇ ਉਹ ਵੈਸੇ ਹੀ ਬੰਦਾ ਜਦੋਂ ਐਡਾ ਵੱਡਾ ਸਦਮਾ ਹੋਵੇ ਤਾਂ ਉਹ ਉਸ ਗੱਲ ਲਈ ਪੂਰਾ ਪ੍ਰਪੇਅਰ ਨਹੀਂ ਹੁੰਦਾ ਪੂਰਾ ਉਹਦਾ ਜਿਹੜਾ ਮਾਈਂਡ ਹੈ ਉਹ ਸੈੱਟ ਨਹੀਂ ਹੁੰਦਾ ਉਹਨੂੰ ਲਿਖਾਉਣ ਵਾਸਤੇ ਤੇ ਉਹਨਾਂ ਦਾ ਕੱਲ ਇਹ ਵੀ ਅਲਕੇਸ਼ਨ ਸੀ ਵੀ ਜਿਹੜੀ ਜੋ ਅਸੀਂ ਲਿਖਾਉਣਾ ਚਾਹੁੰਦੇ ਸੀ ਉਹ ਨਹੀਂ ਲਿਖਿਆ ਗਿਆ ਤਾਂ ਮੈਂ ਸਮਝਦਾ ਚਾਹਿਓ ਡੀਪੀ ਬਾਬਾ ਹੋਵੇ ਚਾਹੇ ਉਹ ਕੋਈ ਕਿਸੇ ਕੋਈ ਹੋਰ ਆਮ ਆਦਿ ਪੱਟ ਦਾ ਹੋਵੇ ਇਸ ਗੱਲ ਦੀ ਜਾਂਚ ਕਰ ਲੈਣੀ ਚਾਹੀਦੀ ਹੈ ਜੇ ਦੀਪੀ 바ਬਾ ਵੀ ਨਰਦੋਸ਼ ਹੈ ਤਾ ਉਹਨੂੰ ਬਿਲਕੁਲ ਇਸ ਪਾਰਟੀ ਤੋਂ ਬਾਹਰ ਕਰਨਾ ਚਾਹੀਦਾ ਜੇਕਰ ਉਹ ਉਹਦਾ ਕੋਈ ਦੋਸਤ ਸਾਥੀ ਨੇ ਤਾਂ ਬਿਲਕੁਲ ਇਸ ਗੱਲ ਦੇ ਹੱਕ 'ਚ ਨਹੀਂ ਵੀ ਉਹਨੂੰ ਛੱਡਿਆ ਜਾਵੇ ਔਰ ਜੇ ਕੋਈ ਹੋਰ ਆਗੂ ਜਾਂ ਕੋਈ ਆਮ ਆਮ ਬੰਦਾ ਕੋਈ ਵੀ ਹੋਸਦਾਰਨ ਬਿਆਕਤੀ ਜੋ ਜੋ ਵੀ ਇਸ ਗੱਲ 'ਚ ਇਨਵੋਲ ਬਣੇ ਉਹਨਾਂ ਨੂੰ ਸਖਤ ਸਜ਼ਾਾਂ ਦੇਣੀਆਂ ਚਾਹੀਦੀਆਂ ਸਖਤੀ ਨਾਲ ਪੇਸ਼ ਹੋਣਾ ਚਾਹੀਦਾ ਔਰ ਪਰਿਵਾਰ ਨੂੰ ਤੇ ਉਹ ਚਾਹਣ ਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੀਆਂ ਗਿਰਜਾਂ ਨੇ ਨਾ ਉਹ ਆਉਂਦੀਆਂ ਹੀ ਲਾਸ਼ਾਂ ਦੇ ਉੱਤੇ ਨੇ ਲਾਸ਼ਾਂ ਦੀ ਰਾਜਨੀਤੀ ਜਿਹੜੀ ਆ ਉਹਨੇ ਪੰਜਾਬ ਦਾ ਬਹੁਤ ਨੁਕਸਾਨ ਪਿਛਲੇ ਸਮੇਂ ਦੇ ਦੌਰਾਨ ਕੀਤਾ ਇਹ ਉਸ ਕਿਸਮ ਦੀ ਰਾਜਨੀਤੀ ਜਿਹੜੀ ਆ ਉਹਨੂੰ ਪ੍ਰਮੋਟ ਕਰਨ ਦੇ ਵਾਸਤੇ ਹੀ ਭੱਜ ਕੇ ਉੱਥੇ ਜਾ ਕੇ ਜਿਹੜੀ ਪ੍ਰੈਸ ਕਾਨਫਰੰਸ ਕਰ ਦੇਣੀ ਚੱਣੀ ਜੀ ਵੱਲੋਂ ਇਹ ਵੀ ਉਸ ਪਾਸੇ ਵੱਲ ਇਸ਼ਾਰਾ ਹੈ ਇਹਨੇ ਇਹ ਮਰਡਰ ਕੀਤਾ ਦਿੱਤੀ 바ਵਾ ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੌਜੂਦਾ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਬਹੁਤ ਨਜ਼ਦੀਕੀਆਂ ਦੇ ਵਿੱਚੋਂ ਆਇਆ ਇਹ ਇੱਕ ਫੋਟੋ ਦੇਖੋ ਤਾਂ ਰਾਜਾ ਬਰੇਂਧੋਰਾ ਦੇ ਨਾਲ ਉਹ ਕੁੱਟ ਬੈਠਾ ਹੈ ਇਹ ਫੋਟੋ ਨਹੀਂ ਤੋਂ ਨੁਕਾ ਕਰਕੇ ਕੁਝ ਜਿਹੜੀਆਂ ਉਹ ਦਿਖਾ ਰਹੇ ਹੈ ਕਿ ਸਬੂਤ ਦੇ ਤੌਰ ਤੇ ਇਹ ਉਹਨਾਂ ਦੇ ਹੀ ਸੋਸ਼ਲ ਮੀਡੀਆ ਦੇ ਉੱਤੇ ਦੀਪੀ 바ਵਾ ਹੋਰਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਇਹ ਫੋਟੋਆਂ ਜਿਹੜੀਆਂ ਸਾਰੀਆਂ ਮੌਜੂਦ ਨੇ ਅਸੀਂ ਜਵਾਬ ਮੰਗਦੇ ਹਾਂ ਚੰਨੀ ਜੀ ਤੋਂ ਔਰ ਕਾਂਗਰਸ ਦੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵਿੜਿੰਗ ਜੀ ਤੋਂ ਕਿ ਉਹ ਲੋਕਾਂ ਨੂੰ ਸਪਸ਼ਟ ਕਰਨ ਕਿ ਇਹਦੇ ਦੀਪੀ ਦੇ ਨਾਲ ਉਹਨਾਂ ਦੀ ਜਿਹੜੀ ਨੇੜਤਾ ਕਿੰਨੀ ਸੀਗੀ ਔਰ ਇਸ ਕਤਲ ਦੀ ਅਸਲ ਜੜੀ ਆ ਉਹ ਭਜਾ ਕਿਹਾ

ਹਾਂ ਅੱਜ ਅੱਜ ਉਹ ਜਿਹੜਾ ਇਹ ਅੱਜ ਘਟਨਾ ਕਰਨ ਜਿਹੜਾ ਵਾਪਰਿਆਗਾ ਸਾੜੇ ਰਵਿੰਚ ਇੱਕ ਬਹੁਤ ਆਨੰਦ ਭਾਗ ਆ ਗਿਆ ਟੀਕਣਾ ਚਾਹੁੰਦੇ ਨਹੀਂ ਇੱਥੇ ਸੰਬੰਧਿਤ ਜਿਹੜਾ ਇਹ ਦਨ ਬਰੇ ਦੇ ਇਸ ਤਰ੍ਹਾਂ ਦੇ ਹੱਥ ਬਣਦੇ ਜਾ ਰਹੇ ਪੰਜਾਬ ਦੀ ਬਹੁਤ ਮਾਰੀ ਗੱਲ ਹੈ ਜਿਸ ਤਰੀਕੇ ਨਾਲ ਕੱਲ ਸਾਡੇ ਯੂਥ ਕਾਂਗਰਸ ਦੇ ਪੁਰਾਣੇ ਸਾਥੀ ਸੁਖਵਿੰਦਰ ਸਿੰਘ ਕਲਕੱਤਾ ਜੀ ਜੋ ਕਿ ਇਸ ਇਲਾਕੇ ਦੇ ਯੋਧੇ ਸੀ ਲੋਗਾਂ ਦੀ ਆਵਾਜ਼ ਨੂੰ ਤਕੜੇ ਤਰੀਕੇ ਨਾਲ ਚੱਕਦੇ ਸੀ ਹਮੇਸ਼ਾ ਆਪਣੇ ਲੋਗਾਂ ਨੂੰ ਮਜ਼ਬੂਤ ਕਰਨ ਵਾਸਤੇ ਸਰਕਾਰਾਂ ਦੀ ਕਚਹਿਰੀ ਵਿੱਚ ਗੱਲ ਰੱਖਦੇ ਸੀ ਸਰਪੰਚੀ ਵੱਲੇ ਵੀ ਉਹਨਾਂ ਦੇ ਕਾਗਜ਼ ਰੱਦ ਕਰਾਉਣ ਦੀ ਗੱਲ ਆਈ ਔਰ ਉਹਨਾਂ ਨੇ ਬੜੇ ਤਕੜੇ ਤਰੀਕੇ ਨਾਲ ਆਪਣੇ ਲੋਗਾਂ ਦੀ ਸੇਵਾ ਕਰਨ ਵਾਸਤੇ ਵੀੜਾ ਬੰਨ੍ਹਿਆ ਔਰ ਜੋ ਕੱਲ ਦਿਨ ਦਿਹਾੜੇ ਉਹਨਾਂ ਦਾ ਕਤਲ ਕੀਤਾ ਗਿਆ ਉਹ ਆਪਣੇ ਆਪ ਵਿੱਚ ਇੱਕ ਬਹੁਤ ਮਾੜੀ ਗੱਲ ਹੈ ਔਰ ਸਰਕਾਰ ਵੱਲੋਂ ਜੋ ਵੀ ਕਾਰਗੁਜ਼ਾਰੀ ਉਹ ਕਾਤਲਾਂ ਨੂੰ ਫੜਨ ਵਾਸਤੇ ਹੋਣੀ ਚਾਹੀਦੀ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਉਹ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਹੌਸਲਾ ਨਾ ਵਧੇ ਨਹੀਂ ਤਾਂ ਐਸੇ ਅੰਸਰ ਜਿਹੜੇ ਇਹ ਜੇ ਕੰਮ ਕਰਦੇ ਆ ਉਹਨਾਂ ਦੇ ਹੌਸਲੇ ਹੋਰ ਵੱਧ ਜਾਂਦੇ ਆ ਮੇਰਾ ਤਾਂ ਇਹ ਆਪਣਾ ਪਰਿਵਾਰ ਹੈ ਤੇ ਮੈਂ ਪਰਿਵਾਰਕ ਤੌਰ ਦੇ ਉੱਪਰ ਜੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਅਸੀਂ ਖੜੇ ਹਾਂ ਔਰ ਜੋ ਕਾਰਵਾਈ ਪਰਿਵਾਰ ਚਾਹੁੰਦਾ ਅਸੀਂ ਉਹਦੇ ਨਾਲ ਤਕੜੇ ਤਰੀਕੇ ਨਾਲ ਸਹਿਮਤ ਹੈ ਸਰ ਜਿਵੇਂ ਤੁਹਾਡੀ ਆਸ਼ਲ ਪ੍ਰਸ਼ਾਸਨ ਨਾਲ ਗੱਲ ਹੋਈ ਹੋਣੀ ਹੈ ਕੀ ਨਿਕਲ ਕੇ ਸਾਹਮਣੇ ਆ ਰਿਹਾ ਜੀ ਤੇ ਪੁਲਿਸ ਵੱਲੋਂ ਕਿਸੇ ਵੀ ਕੋਈ ਰਿਪੋਰਟ ਦੀ ਗੱਲ ਆ ਰਹੀ ਹੈ ਸਾਹਮਣੇ ਜੀ ਪੁਲਿਸ ਪ੍ਰਸ਼ਾਸਨ ਨਾਲ ਮੇਰੀ ਗੱਲਬਾਤ ਤੋਂ ਨਿਕਲ ਕੇ ਇਹ ਆਇਆ ਕਿ ਕੱਲ ਰਾਤ ਪਰਿਵਾਰ ਵੱਲੋਂ ਦੋ ਲੋਕਾਂ ਦੇ ਨਾਮ ਦਿੱਤੇ ਗਏ ਸੀ ਦੇ ਦੋ ਆਣਾ ਪਛਤਿਆਂ ਦੇ ਨਾਮ ਦਿੱਤੇ ਗਏ ਹਨ ਔਰ ਪ੍ਰਸ਼ਾਸਨ ਨੇ ਇੱਕ ਬੰਦੇ ਨੂੰ ਰਾਤ ਹੀ ਗ੍ਰਿਫਤਾਰ ਕੀਤਾ ਸੀ ਔਰ ਦੂਜੇ ਬੰਦੇ ਨੂੰ ਪ੍ਰਸ਼ਾਸਨ ਨੇ ਐਸਐਸਪੀ ਸਾਹਿਬ ਨੇ ਵਾਦਾ ਕੀਤਾ ਕਿ ਅਸੀਂ ਅੱਜ ਉਹਨੂੰ ਗ੍ਰਿਫਤਾਰ ਕਰ ਲਾਂਗੇ ਮੇਰਾ ਕਹਿੰਦਾ ਮਕਸਦ ਹੈ ਕਿ ਉਹਦੀ ਜੋ ਤਹਿਕੀਕਾਤ ਹੈ ਉਹਦੇ ਵਿੱਚ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਂਦਾ ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ ਪਰਚੇ ਦੇ ਵਿੱਚ ਤਾਂ ਕਿ ਜਿਹੜੇ ਲੋਕਾਂ ਨੇ ਕੰਮ ਕਰਾਇਆ ਹੈ ਜਿਸ ਗੱਲ ਕਰਕੇ ਕੰਮ ਹੋਇਆ ਉਸ ਦੇ ਲੋਕਾਂ ਦੇ ਹੌਸਲਿਆਂ ਨੂੰ ਢੋੜੀਏ ਔਰ ਐਸਾ ਪੰਜਾਬ ਬੁੱਕੇ ਪੰਜਾਬ ਦੁਬਾਰਾ ਕਾਲੇ ਜੇ ਨਹੀਂ ਦੇਖ ਸਕਦਾ ਕਿਉਂਕਿ ਤਲ ਤੋਂ ਹੀ ਜਦ ਤੋਂ ਇਹ ਕੰਮ ਹੋਇਆ ਸਾਡੇ ਸਾਰੇ ਇਸ ਇਲਾਕੇ ਦੀਆਂ ਮੰਡੀਆਂ ਦੇ ਵਿੱਚ ਸ਼ਹਿਰ ਦੇ ਵਿੱਚ ਪਿੰਡਾਂ ਵਿੱਚ ਇੱਕ ਲੋਕਾਂ ਦੇ ਵਿੱਚ ਬਹੁਤ ਸਾਰੀ ਨਿਰਾਸ਼ਾ ਵੀ ਹੈ ਤੇ ਲੋਕ ਲੋਕ ਸਹਮੇ ਪਏ ਆ ਲੋਕ ਡਰੇ ਪਏ ਆ ਲੋਕਾਂ ਦੇ ਮਨ ਚ ਕਿ ਡਰ ਤੇ ਭੈ ਹੈ ਦੀ ਭਾਵਨਾ ਪੈਦਾ ਹੋਈ ਹੈ ਤੋਂ ਇਸ ਕਰਕੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਵੀ ਆਪਣੀ ਜ਼ਿੰਮੇਵਾਰੀ ਬਿਨਾਂ ਕਿਸੇ ਪੱਖਪਾਤ ਤੋਂ ਬਿਨਾਂ ਕਿਸੇ ਦਬਾਅ ਤੋਂ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਮਾ ਦਾ ਪੁੱਤ ਇਸ ਟੀਕੇ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਚਰ ਜਾਵੇ ਜੀ ਜੀ ਅਗਲੀ ਰਾਜਨੀਤੀ ਕੀ ਹੋਗੀ ਜੀ ਆਪਣਾ ਜਮਤਾ ਦਾ ਕਰ ਰਿਹਾ ਪਰਵਾਹ ਨਹੀਂ ਹੁੰਦੀ ਨਹੀਂ ਨਹੀਂ ਮੈਂ ਦੱਸਿਆ ਕਿ ਅਸੀਂ ਤਾਂ ਪਰਿਵਾਰ ਦੇ ਨਾਲ ਖੜੇ ਆ ਸਾਡੀ ਪਾਰਟੀ ਪੂਰੀ ਨਾਲ ਪਰਿਵਾਰ ਨਾਲ ਖੜੀ ਹੈ ਤੋਂ ਮੈਂ ਜੇ ਇਹਦਾ ਮਕਸਦ ਇਹ ਹੈ ਕਿ ਰਣਨੀਤੀ ਤਾਂ ਇਹ ਹੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਕਾਰਵਾਈ ਕਾਤਲਾਂ ਦੇ ਉੱਪਰ ਹੋਣੀ ਚਾਹੀਦੀ ਹੈ ਉਹ ਹੋਣੀ ਚਾਹੀਦੀ ਹੈ ਤੇ ਜੇ ਉਹਨਾਂ ਦੇ ਕਾਤਲਾਂ ਦੇ ਤਹਿਤ ਸਾਡੇ ਹੋਰ ਲੋਕਾਂ ਦੇ ਨਾਮ ਆਉਂਦੇ ਆ ਤਾਂ ਉਹਨਾਂ ਦੇ ਨਾਮ ਐਫ ਆਈ ਆ ਵਿੱਚ ਨਾਮਜਦ ਹੋਣੇ ਚਾਹੀਦੇ ਹਨ ਸਿੰਘਲ ਸਾਹਿਬ ਜਿਨੇ ਬਰਨਾਲਾ ਬੀਤ ਕੇ ਜਨ ਦਿਹਾੜੇ ਨੌਜਵਾਨ ਨੂੰ ਕਿਰਚਾ ਨਾਲ ਕਤਲ ਕਰ ਦਿੱਤਾ ਜਾਂਦਾ ਲੁਧਿਆਣਾ ਵੀ ਕਿ ਨੌਜਵਾਨ ਨੂੰ ਪ੍ਰਵਾਸੀਆਂ ਵੱਲੋਂ ਮਾਰ ਕੇ ਨਹਿਰ ਦੇ ਵਿੱਚ ਛੁੱਟਿਆ ਜਾਂਦਾ ਫਰੀਦਕੋਟ ਵਿੱਚ ਇੱਕ ਨੌਜਵਾਨ ਨੂੰ ਮਾਰਿਆ ਜਾਂਦਾ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋ ਗਿਆ ਇਹਦੇ ਬਾਰੇ ਕੀ ਕਹੋਗੇ ਦੇਖੋ ਇਹ ਬੜੀ ਮਾੜੀ ਗੱਲ ਹੋ ਰਹੀ ਹੈ ਪੰਜਾਬ ਵਾਸਤੇ ਔਰ ਇਸ ਤੋਂ ਪਤਾ ਲੱਗਦਾ ਕਿ ਸਰਕਾਰ ਜਮਾਂ ਫੇਲ ਹੋ ਚੁੱਕੀ ਹੈ ਬੇਰੋਜ਼ਗਾਰੀ ਦੇ ਮੁੱਦੇ ਨੂੰ ਲੈ ਲਓ ਨਸ਼ੇ ਦੇ ਮੁੱਦੇ ਨੂੰ ਲੈ ਲਓ ਅੱਜ ਸਾਡਾ ਨੌਜਵਾਨ ਵਰਗਾ ਹੌਸਲਾ ਇਸ ਕਰਕੇ ਖੁੱਲ ਰਿਹਾ ਕਿ ਉਹਨੂੰ ਬਚਾਰੇ ਕੋਲ ਨਾ ਕੋਈ ਕਾਰੋਬਾਰ ਹੈ ਤੇ ਨਸ਼ੇ ਦੇ ਉੱਪਰ ਪੈ ਜਾਂਦਾ ਹੈ ਔਰ ਜੇ ਕੋਈ ਚੋਰੀਆਂ ਦੀ ਗੱਲ ਕਰੂਗਾ ਚੋਰੀਆਂ ਦੇ ਕਿ ਕਿਸੇ ਵਧੀ ਜਾ ਰਹੇ ਆ ਉਹ ਕਿਉਂ ਵਧ ਰਹੇ ਆ ਕਿਉਂਕਿ ਜਦੋਂ ਕੋਈ ਨਸ਼ੇ ਦੇ ਪੈ ਜਾਂਦਾ ਤੇ ਉਹਨੂੰ ਪੈਸਾ ਨਹੀਂ ਮਿਲਦਾ ਫਿਰ ਉਹ ਚੋਰੀ ਕਰਦਾ ਤੇ ਪੈਸੇ ਮਿਲ ਜਾਂਦੇ ਫਿਰ ਉਹ ਨਸ਼ਾ ਲੈ ਲੈਂਦਾ ਤੇ ਇਸ ਕਰਕੇ ਦਾ ਕਹਿਣਾ ਜੀ ਕਿ ਪੰਜਾਬ ਦੇ ਵਿੱਚ ਲਾਇਨ ਆਰਡਰ ਹੈ ਜਿਹੜਾ ਬਿਲਕੁਲ ਠੀਕ ਕੰਮ ਕਰ ਰਿਹਾ ਤੇ ਤੁਸੀਂ ਆਪਣੇ ਵੀ ਕਿਹਾ ਕਿ ਕਿੰਨੇ ਜਗ੍ਹਾ ਦੇ ਉਪਰ ਜਿੰਨੇ ਦਿਹਾੜੇ ਕਤਲ ਹੋ ਗਿਆ ਕੱਲ ਸਹਨੇਚ ਹੋ ਗਿਆ ਪਰਸੋ ਲੁਧਿਆਣੇ ਹੋਇਆ ਬਰਨਾਲੇ ਹੋਇਆ ਦੁਸ਼ਹਿਰੇ ਵਾਲੇ ਦਿਨ ਤੇ ਇਸ ਤੋਂ ਕੀ ਪਤਾ ਲੱਗਦਾ ਇਸ ਦਾ ਇਹਦਾ ਲਾਅ ਲੈਸਨੈਸ ਹੈ ਕੋਈ ਕੋਈ ਬੰਦਾ ਕੁਸ਼ਮਰਜ਼ੀ ਕਰੀ ਜਾਵੇ ਇਸੇ ਕਰਕੇ ਦਾ ਮੈਸੇਜ ਵੀ ਸਾਹਿਬ ਨੂੰ ਕਿਹਾ ਕਿ ਜਦੋਂ ਤੁਸੀਂ ਜਿਹੜੇ ਪਰਿਵਾਰ ਨੇ ਦੋ ਨਾਮ ਦਿੱਤੇ ਹਨ ਉਹਨਾਂ ਦੀ ਜਦੋਂ ਤੁਸੀਂ ਪੇਰਵਾਹੀ ਕਰੋਗੇ ਤਾਂ ਉਹਨਾਂ ਚ ਜਿਹੜੇ ਸਹੀ ਅਸਲੀ ਲੋਕ ਹੈ ਜਿਹੜੇ ਇਸ ਕਤਲ ਦੇ ਪਿੱਛੇ ਹੈ ਉਹਨਾਂ ਦੀ ਪੇਰਵਾਹੀ ਤੋਂ ਬਾਅਦ ਉਹਨਾਂ ਦੇ ਨਾਮ ਨੂੰ ਨਾਮਾਂ ਨੂੰ ਨਾਮਜ਼ਦ ਕਰੋ ਐਫ ਆਈ ਆਰ ਦੇ ਵਿੱਚ ਬਾਕੀ ਜਿਹੜਾ ਕਾਜੀ ਲੋਕਾਂ ਦੇ ਹਸਪਤਾਲ ਤੇ ਮੀਡੀਆ ਲਾਈਨ ਆਵਰ ਇਹ ਲੋਕਾਂ ਦਾ ਵਿੱਚ ਨਾ ਆ ਰਿਹਾ ਜੀ ਮੌਜੂਦਾ ਦਾ ਵੀ ਉਹਨਾਂ ਉਹਨਾਂ ਦਾ ਹੱਥ ਸਰ ਮੈਂ ਤਾਂ ਕਿਹਾ ਦੇਖੋ ਗੱਲ ਐਸ ਤਰ੍ਹਾਂ ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜੇ ਲੋਕ ਪਰਵਾਰ ਨੇ ਨਾਮਜਦ ਕਰਵਾਏ ਐਫਆਈਆਰ ਹੋਈ ਉਹਨਾਂ ਦੀ ਤਹਿਕੀਕਾ ਚ ਜਿਨ੍ਹਾਂ ਦਾ ਨਾਮ ਆਉਂਦਾ ਉਹਨਾਂ ਦੇ ਨਾਮ ਨੂੰ ਨਾਮਜਦ ਕਰਨਾ ਚਾਹੀਦਾ ਐਫਆਈਆਰ ਸਾਡੇ ਕੋਲ ਵਰਨਰ ਨੂੰ ਜਾਂ ਰਾਜਪਾਲ ਨੂੰ ਮਿਲ ਸਕਦੀ ਹੈ ਜੀ ਕੋਈ ਆਨਲ ਸਮਝ ਤੁਹਾਡਾ ਜੋ ਵੀ ਜੋ ਵੀ ਗੱਲ ਕਾਂਗਰਸ ਪਾਰਟੀ ਨੂੰ ਕਰਨ ਦੀ ਲੋੜ ਹੋਊਗੀ ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਉਹ ਦੋਨੋਂ ਜਣੇ ਰਾਤ ਦੇ ਮੇਰੇ ਨਾਲ ਤੇ ਸਾਡੇ ਐਮਐਲਏ ਕਹੜਾ ਢਿਲੋਂ ਜੀ ਦੇ ਨਾਲ ਸੰਪਰਕ ਚ ਹੈ ਔਰ ਸਾਡੀ ਪੂਰੀ ਪਾਰਟੀ ਇਸ ਮੁੱਦੇ ਦੇ ਵਿੱਚ ਪਾ ਪਰਿਵਾਰ ਦੇ ਨਾਲ ਹੈ ਔਰ ਇਸ ਸੰਘਰਸ਼ ਦੇ ਨਾਲ ਨਹੀਂ ਹੁਣ ਜਿਹੜਾ ਟਾਗਾ ਹੁਣ ਮੀਟਿੰਗ ਹੋਈ ਆ ਕਮਿਟੀ ਬਣੀ ਨੇ ਕੀ ਫੈਸਲਾ ਚਲੋ ਕੀ ਪ੍ਰੋਸੈਸ ਹੋਣਾ ਚਾਹੀਦਾ ਉਹਦਾ ਅਸੀਂ ਆਪਸ ਵਿੱਚ ਡਿਸਕਸ ਕਰਦੇ ਆ ਲਾਈਨ ਆਰਡਰ ਦੀ ਗੱਲ ਕਰਦੇ ਆ ਜੀ ਕੀ ਲੱਗਦਾ ਕਿ ਪੁਲਿਸ ਹਾਈ ਤੱਕ ਹੋਣਾ ਚਾਹੀਦਾ ਬਦਲ ਕਿਉਂਕਿ ਆਮ ਅਪਰਾਧੀ ਨੂੰ ਫੜਨ ਲਈ ਇੰਨਾ ਜ਼ਿਆਦਾ ਸਮਾਂ ਨਹੀਂ ਨਹੀਂ ਦੇਖੋ ਗੱਲ ਹੈ ਕਿ ਕਈ ਵਾਰੀ ਜਿਹੜਾ ਬੰਦਾ ਕਤਲ ਕਰਦਾ ਹੈ ਜਿਹੜਾ ਬੰਦਾ ਐਸੀ ਵਾਰਦਾਤ ਕਰਦਾ ਹੈ ਉਹਨੇ ਆਪਣਾ ਪਹਿਲਾ ਗੇਰਾ ਬਣਾਇਆ ਹੁੰਦਾ ਹੈ ਔਰ ਜੇ ਕੱਲ ਰਾਤ ਕੱਲ ਸ਼ਾਮ ਨੂੰ ਇਹ ਕੰਮ ਹੋਇਆ ਤਾਂ ਇੱਕ ਬੰਦੇ ਨੂੰ ਜਿਹਦਾ ਨਾਮ ਲਿਖਾਇਆ ਉਹਨੂੰ ਫੜ ਲਿਆ ਤੇ ਦੂਜੇ ਵਾਸਤੇ ਐਸਐਸਪੀ ਸਾਹਿਬ ਨੇ ਕਿਹਾ ਸੀ ਕੱਲ ਅਸੀਂ ਇਸ ਗੱਲ ਦੇ ਉੱਪਰ ਪੈਰਵਾਈ ਕਰਾਂਗੇ ਤੇ ਅੱਜ ਦੁਪਹਿਰ ਤੋਂ ਬਾਅਦ ਤੱਕ ਦੇਖਦੇ ਆ ਕਿ ਕੀ ਕੱਲ ਚੱਲਦੀ ਹੈ ਪਰ ਜਿਵੇਂ ਉਹ ਇੱਕ ਨਿਸ਼ੇੜੀ ਕਿਸੇ ਦਾ ਬੰਦਾ ਲੱਗਦਾ ਵੀ ਉਹਨੇ ਖੁਦ ਇਸ ਅੰਜਾਮ ਆਪ ਮੈਂ ਤਾਂ ਹੀ ਤਾਂ ਕਿਹਾ ਕਿ ਜੇ ਉਹਨਾਂ ਦੀ ਚੰਗੇ ਤਰੀਕੇ ਨਾਲ ਇੰਟਰੋਗੇਸ਼ਨ ਹੋਊਗੀ ਤੇ ਜਿਹੜੇ ਲੋਕਾਂ ਦਾ ਉਹ ਨਾਮ ਦੇਣਗੇ ਉਹਨਾਂ ਨੂੰ ਐਫਆਈਆਰ ਚ ਸਰਕਾਰ ਦੇ ਪੁਲਿਸ ਨਾਮਜ਼ਦ ਕਰੇ ਤਾਂ ਕਿ ਐਸੇ ਲੋਕ ਹੋਰ ਵਾਰ ਦਰਤਾਨਾ ਕਰ ਸਕਣ ਲੋਕਾਂ ਦੇ ਹੌਸਲੇ ਟੁੱਟਣ ਤੇ ਤਾਂ ਜੋ ਆ ਸਾਡੇ ਇੱਕ ਪੱਤਰਕਾਰ ਭਰਾ ਨੇ ਕਿਹਾ ਕਿ ਬਰਨਾਲੇ ਕਤਲ ਹੋ ਗਿਆ ਲੁਧਿਆਣੇ ਕਤਲ ਹੋ ਗਿਆ ਤੇ ਹਰ ਰੋਜ਼ ਕਿਤਰੋਂ ਕਿਤੇ ਖਬਰ ਆ ਜਾਂਦੀ ਹੈ ਤਾਂ ਉਹ ਸਾਰੀਆਂ ਗੱਲਾਂ ਤਾਂ ਹੀ ਰੁਕਣਗੀਆਂ ਜੇ ਆਪਾਂ ਸਹੀ ਬੰਦਿਆਂ ਨੂੰ ਅੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਾਂਗੇ ਸਰ ਇਹ ਪੁੱਛਦਾ ਤਾਂ ਉਹਦੇ ਵੀ ਨਾਮਜ਼ਦ ਹੋ ਕੇ ਜਿਹੜਾ ਹੁਣ ਸਰਕਾਰ ਆ ਉਹ ਕਿੰਨੇ ਟਾਈਮ ਤੱਕ ਨਹੀਂ ਨਹੀਂ ਮੈਨੂੰ ਨਹੀਂ ਪਤਾ ਉਹ ਤਾਂ ਹਲੇ ਜਦੋਂ ਬੰਦਾ ਫੜਿਆ ਜਾਊਗਾ ਜੋ ਸਬਦੀ ਰਾਏ ਬਣੋਗੇ ਉਸ ਤੋਂ ਬਾਅਦ ਹੀ ਫੈਸਲਾ ਹੋਊਗਾ ਨਾ ਪਰ ਕੁਝ ਕਦਮ ਦੇ ਉੱਤੇ ਪੁਲਿਸ ਸਟੇਸ਼ਨ ਹੈ ਤੇ ਦਿਨ ਦਿਹਾੜੇ ਬੰਦਾ ਗੋਲੀ ਮਾਰ ਕੇ ਚਲਿਆ ਜਾਂਦਾ ਕੀ ਹੋ ਗਿਆ ਉਸ ਕਦਮ ਤੇ ਪੁਲਿਸ ਟ੍ਰੇਸ਼ਨ ਗੱਲ ਤਾਂ ਫੇਲਿਅਰ ਆਫ ਗਵਰਨਮੈਂਟ ਹੈ ਨਾ ਜੀ ਜੀ ਆਲਟੀਮੇਟਲੀ ਇਹ ਸਿਕਲਾਂ ਕਿਉਂ ਹੁੰਦੀ ਆਉਂਦੀਆਂ ਜਦੋਂ ਲਾਅਲੈਸਨੈਸ ਹੋ ਜੇ ਕਿਸੇ ਬੰਦੇ ਨੂੰ ਕੋਈ ਬੰਦਾ ਕੁਝ ਕਹੇ ਨਾ ਤਾਂ ਹੀ ਤਾਂ ਕਹਿੰਦੇ ਆ ਕਿ ਇੱਕ ਭਰਾ ਤਾਂ ਚਲੇ ਗਿਆ ਘਟੋਟਟ ਇਸ ਤੋਂ ਆਪਾਂ ਇਹ ਸਿੱਖ ਲਈਏ ਕਿ ਜਿਹੜੇ ਬੰਦਿਆਂ ਨੇ ਕਿਰਿਆ ਆ ਜਾਂ ਕਰਾਇਆ ਉਹ ਸਾਰੇ ਨੂੰ ਨਾਮਜ਼ਦ ਕਰਕੇ ਉਹਨਾਂ ਦਾ ਕੋਲ ਤਾਂ ਕਿ ਲੋਕਾਂ ਦੇ ਹੌਸਲੇ ਟੁੱਟਣ ਜਿਵੇਂ ਕਾਤਲ ਕਾਤਲ ਨੂੰ ਤਾਂ ਨਾਮਜ਼ਦ ਕੀਤਾ ਗਿਆ ਸੀ ਕਾਂਗਰਸ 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 ਪਾਰਟੀ ਪ੍ਰੋਸੀਜਰ ਚ ਦੇ ਭਰੋਸਾ ਸੰਤੁਸ਼ਟੀ ਆ ਦੀ ਕਾਂਗਰਸ ਅਸੀਂ ਤਾਂ ਹਲੇ ਭਾਈ ਗੱਲ ਕਰ ਰਹੇ ਮੈਂ ਤਾਂ ਪਹਿਲੇ ਹੀ ਕਹ ਰਿਹਾ ਭਾਵੇਂ ਜੋ ਭਰੋਸੇ ਦੀ ਕਿ ਆ ਸੰਤੁਸ਼ਟੀ ਗੱਲ ਕੀ ਹੈ ਜਦੋਂ ਉਹ ਟੈਕੀਕਾਰਡ ਕਰਕੇ ਲੋਕਾਂ ਨੂੰ ਸਹੀ ਲੋਕਾਂ ਨੂੰ ਨਾਮਜ਼ਦ ਕਰਨਗੇ ਉਦੋਂ ਵਾਰੀ ਤਸੱਲੀ ਹੋਊਗੀ ਸਭ ਨੂੰ ਸਰ ਰੂਲਿੰਗ ਪਾਰਟੀ ਵਾਲਾ ਹਾਈ ਤੱਕ ਕੋਈ ਆਪਣੇ ਨੁਮਾਇੰਦੇ ਨਹੀਂ ਭੋਲੇ ਤਾਂ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਸੋਚ ਕੀ ਹੈ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਨੂੰ ਪੰਜਾਬ 'ਚ ਕੋਈ ਚੰਗੇ ਨੌਜਵਾਨ ਜਿਹੜੇ ਲੋਗਾ ਦੀ ਆਵਾਜ਼ ਰੱਖਦੇ ਆ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜੇ ਕਤਲ ਹੋ ਜਾਣਾ ਤਾਂ ਐਸੇ ਕਰਕੇ ਮੌਜੂਦਾ ਪਾਰਟੀ ਦੇ ਲੋਕ ਨਹੀਂ ਬੋਲ ਰਹੇ ਜਾਂ ਮੌਜੂਦਾ ਸਰਕਾਰ ਦੇ ਲੋਕ ਨਹੀਂ ਬੋਲ ਰਹੇ ਜਾਂ ਕੋਈ ਬੰਦਾ ਇਹ ਆ ਕੇ ਨਹੀਂ ਕਹਿ ਰਿਹਾ ਕਿ ਅਸੀਂ ਇਨਸਾਫ਼ ਦਵਾਵਾਂਗੇ ਹਾਂਜੀ ਭਾਈ ਜੀ ਕਾਲਾ ਜੀ ਤੁਹਾਡਾ ਕੀ ਕਰਾਂਗੇ ਜਿਹੜਾ ਇਹ ਪੂਰਾ ਇਹ ਇੱਕ ਮੰਦ ਭਾਟਾ ਜਿਹੜਾ ਕੰਮ ਬੱਸ ਆ ਗਿਆ ਦੇਖੋ ਅੱਜ ਮੈਂ ਆਪਣੇ ਬੱਚੇ ਪ੍ਰਤਾਪ ਸਿੰਘ ਸਾਹਿਬ ਨਾਲ ਕਿਸੇ ਪਰਿਵਾਰ ਦਾ ਮੁੱਖ ਮਿਲਣ ਆਏ ਉਹ ਤੁਸੀਂ ਪਰਿਵਾਰ ਨੂੰ ਤੇ ਸਾਰੇ ਮੇਰੇ ਸਾਥੀਆਂ ਨੂੰ ਭਰੋਸਾ ਦਿਵਾਇਆ ਤੇ ਅਸੀਂ ਜਿਹੜਾ ਇਸ ਇਨਸਾਫ ਦੇ ਲੜਾਈ ਦੇ ਵਿੱਚ ਉਹਨਾਂ ਦਾ ਹੀ ਡਟ ਕੇ ਸਾਥ ਦੇਵਾਂਗੇ ਸਾਡਾ ਸਾਡੇ ਪਾਰਟ ਦੇ ਸਾਰੇ ਸੀਨੀਅਰ ਆਗੂਆਂ ਬਣੀਆਂ ਮੇਰੇ ਵੱਲੋਂ ਵੀ ਅਸੀਂ ਜਿਹੜਾ ਐਸਐਸਪੀ ਸਾਹਿਬ ਨਾਲ ਵੀ ਲਗਾਤਾਰ ਸੰਪਰਕ ਦੇ ਵਿੱਚ ਆ ਵੀ ਉਹ ਬੰਦਿਆਂ ਨੂੰ ਜਲਦੀ ਫੜ ਕੇ ਜਿਹੜਾ ਪਰਿਵਾਰ ਨੂੰ ਜਲਦੀ ਇਨਸਾਫ ਦਿਵਾਇਆ ਜਾਵੇ ਔਰ ਜਿਹੜਾ ਉਹਨਾਂ ਦਾ ਪੁਲਿਸ ਦਾ ਜੋ ਕਹਿਣਾ ਹੈ ਉਹ ਹੈ ਕਿ ਜੋ ਪਰਿਵਾਰ ਨੇ ਸਾਨੂੰ ਦੋ ਬੰਦੇ ਦੇ ਨਾਲ ਲਖਾਏ ਆ ਉਹ ਬੰਦਿਆਂ ਦਾ ਜੀ ਪਰਚਾ ਦਰਜ ਕਰਤਾ ਦੋ ਦੋ ਤਿੰਨ ਬੰਦੇ ਅਨਨੋਨ ਲਖਾਏ ਨੇ ਦੇਖ ਤੋ ਬੰਦਾ ਉਹ ਚ ਰੈਕਟ ਹੋ ਗਿਆ ਇੱਕ ਦੀ ਉਹਨੇ ਭਰੋਸਾ ਦਵਾਇਆ ਹੁਣ ਜਦੋਂ ਸਿੰਘਲਾ ਸਾਹਿਬ ਨੇ ਗੱਲ ਕੀਤੀ ਤੇ ਬਈ ਜਲਦੀ ਉਹਨੂੰ ਅਸੀਂ ਜਿਹੜਾ ਫੜ ਲਵਾਂਗੇ ਚਲੋ ਸਭ ਗੌਰ ਜਿਹੜੇ ਫੜਨ ਤੋਂ ਬਾਅਦ ਹੀ ਜਿਹੜੀ ਜਿਹੜੀ ਅਗਲੀ ਪੀਛਾ ਕਲੀਅਰ ਹੋਣੀ ਹੈ ਜਰੂਰ ਦੀ ਇੰਟਰੋਗੇਸ਼ਨ ਹੋਵੇ ਇਸ ਕਾਤਲ ਦੇ ਪਿੱਛੇ ਕਿਹੜੇ ਲੋਕਾਂ ਦਾ ਹੱਥ ਹੈ ਚਲੋ ਸਭ ਕੋਈ ਟਾਈਮ ਬਾਂਡ ਤੇ ਸਵਾਲ ਕਰੀ ਗਏ ਤੇ ਜਾ ਰਹੇ ਨੇ ਪਰਿਵਾਰ ਤੇ ਵੀ ਐਨਕਾਊਂਟਰ ਨਾ ਕੀਤਾ ਜੇ ਕਟੋਕਟ ਜਾਂਚ ਪੜਤਾਲ ਦੇ ਲਈ ਗ੍ਰਿਫਤਾਰੀ ਕੀਤੀ ਜਾਵੇ ਠੀਕ ਹੈ ਦੇਖੋ ਐਸਐਸਪੀ ਨੇ ਤਾਂ ਜਿਹੜਾ ਹੁਣ ਆਪਾਂ ਪੁਲਿਸ ਨੂੰ ਕਹਿ ਸਕਦੇ ਹਾਂ ਤੇ ਉਹਨਾਂ ਇਸ ਗੱਲ ਦਾ ਭਰੋਸਾ ਦਵਾਇਆ ਸਾਨੂੰ ਵੀ ਅਸੀਂ ਉਹਨੂੰ ਜਲਦੀ ਜਿਹੜਾ ਤੁਹਾਡੇ ਸਾਹਮਣੇ ਤੁਹਾਨੂੰ ਖਬਰ ਦੇਵਾਂਗੇ ਉਹਨੂੰ ਅਰੈਸਟ ਕਰ ਦੋ ਚਲੋ ਸੋ ਗਵਾਰਡ ਹਟ ਕੇ ਤੋਂ ਚੰਨੀ ਚੰਨੀ ਇਲੈਕਸ਼ਨ ਲੜੇ ਆ ਜੀ ਪਰ ਕਾਂਗਰਸੀ ਇੱਕ ਕਤਲ ਹੁੰਦਾ ਸਰਪੰਚ ਦਾ ਸਾਫੇ ਕਰ ਮਤਦਾ ਪਰ ਹਜੇ ਤੱਕ ਕੰਨੀ ਸਾਹਿਬ ਇੱਥੇ ਪਹੁੰਚੇ ਨਹੀਂ ਕਿ ਉਹਨਾਂ ਦਾ ਕੀ ਮੰਨਦਾ ਨਹੀਂ ਸੀ ਇੱਥੇ ਪਹੁੰਚਣਾ ਨਹੀਂ ਚੰਨੀ ਸਾਹਿਬ ਵੀ ਆਉਣਗੇ ਪੂਰੀ ਲੀਡਰਸ਼ਿਪ ਸਾਡੇ ਸੰਪਰਕ ਦੇ ਵਿੱਚ ਹੈ ਜੀ ਥੋੜਾ ਪਹਿਲਾਂ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਕਰਨੀ ਜ਼ਰੂਰੀ ਸੀ ਵੀ ਪਰਿਵਾਰ ਦੇ ਮੰਨ ਕੀ ਅੱਛਾ ਕੀ ਹੈ ਜਦੋਂ ਕੋਈ ਸਿੰਘਲਾ ਸਾਹਿਬ ਵੀ ਆਏ ਸੀ ਇਸੇ ਕਰਕੇ ਕਿਉਂਕਿ ਸਾਡਾ ਇਕੱਲਾ ਰਾਜਨੀਤਿਕ ਨਹੀਂ ਨਾ ਹੀ ਅਸੀਂ ਕਿਸੇ ਨੌਜਵਾਨ ਦੀ ਲਾਹਤ ਤੇ ਰਾਜਨੀਤੀ ਕਰਨਾ ਚਾਹੁੰਦੇ ਹਾਂ ਸਾਡਾ ਮੱਤ ਸਿਰ ਪਰਿਵਾਰ ਨੂੰ ਅਨੁਸਾਰ ਦਵਾਉਂਦਾ ਤੇ ਜਿਹੜੀ ਸਾਨੂੰ ਜਿਹੜੀ ਅਗਲੀ ਲਾਈਨ ਐ ਜੈਕਸ਼ਨ ਉਹ ਪਰਿਵਾਰ ਜਾਂ ਜਿਹਦੇ ਕੋਈ ਕਮੇਟੀ ਵਿਰੋਧ ਬਣਾ ਕੇ ਦਊ ਅਸੀਂ ਛੋੜ ਕੇ ਉਹਨਾਂ ਦਾ ਇਸ ਅਨਸਾਫ਼ ਦੀ ਲੜਾਈ ਦੇ ਵਿੱਚ ਪੂਰਾ ਸਹਿਯੋਗ ਦੇ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ ਕਿ ਲਾਹਵ ਸਿੰਘ ਉਗੂਕੇ ਨਾਲ ਜਿਹੜੀ ਬਹਿਸ ਹੋਈ ਸੀ ਉਹਦਾ ਇਹ ਇਹ ਘਰਨਾਮਾ ਸੀ ਦੇਖੋ ਸੋਸ਼ਲ ਮੀਡੀਆ ਤੇ ਹਰ ਇੱਕ ਬੰਦੇ ਦੇ ਆਪਣੇ ਆਪਣੇ ਵਿਚਾਰ ਆ ਪਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਅਸੀਂ ਕੋਈ ਵੀ ਜਿਹੜੀ ਹੋਸੀ ਪੋਲਿਟਿਕਸ ਜਿਹੜੀ ਇਦਾਂ ਦੀ ਕਿਸੇ ਨੌਜਵਾਨ ਦੀ ਨਾਸਤ ਨਹੀਂ ਕਰਨਾ ਚਾਹੁੰਦੇ ਤੇ ਜਦੋਂ ਅੱਗੇ ਇਨਵੈਸਟੀਗੇਸ਼ਨ ਹੋਊਗਾ ਤਾਂ ਸਭ ਕੋ ਸਾਹਮਣੇ ਆ ਜਾਊਗਾ ਕਿ ਇਨਵੈਸਟੀਗੇਸ਼ਨ ਨਹੀਂ ਸਹੀ ਹੋਊਗਾ ਪਰ ਪੱਖ ਥੱਲੇ ਨਾ ਹੁੰਦਾ ਅਸੀਂ ਉਹ ਜੀ ਲੜਾਈ ਲੜਨੀ ਪੈਂਦੀ ਹੈ ਥੈਂਕ ਯੂ